ਹਾਂਜੀ ਦੋਸਤੋ, ਆ ਤੁਹਾਨੂੰ ਨਾ ਇੱਕ ਚੀਜ਼ ਦਿਖਾਉਣੇ ਆ। ਆ ਦੇਖੋ, ਸੜਕ ਦੇ ਆਲੇ ਦੁਆਲੇ ਆਹ ਕਿੰਨਾ ਸੁੱਕਾ ਖੜਾ ਹੈ। ਭੰਗ ਵੀ ਕਹਿ ਦਿੰਦੇ ਇਹਨੂੰ। ਤੇ ਇਹਨੂੰ ਕਿੰਨੇ ਕੁ ਲੋਕ ਖਾਂਦੇ ਨੇ? ਵੱਧ ਤੋਂ ਵੱਧ 2-4% ਲੋਕ ਖਾਂਦੇ ਨੇ। ਜਿਹੜੇ ਪਹਿਲਾਂ ਹੀ ਖਾਂਦੇ ਆ ਇਹਨੂੰ, ਉਹੀ ਲੋਕ ਹੁਣ ਵੀ ਖਾਈ ਜਾਂਦੇ ਆ, ਮਲਕੇ 'ਚ ਲੈ ਜਾਂਦੇ ਆ। ਤੇ ਕਈ ਬੰਦੇ ਕਹਿ ਦਿੰਦੇ ਆ, ਜੇ ਪੰਜਾਬ ਅੰਦਰ ਅਫੀਮ ਦੀ ਖੇਤੀ ਹੋਣ ਲੱਗ ਪਈ ਤਾਂ ਸਾਰੇ ਲੱਗ ਜਾਣਗੇ, ਸਾਰੇ ਨਸ਼ੇੜੀ ਬਣ ਜਾਣਗੇ। ਤੇ ਇਹਨੂੰ ਕਿੰਨੇ ਕੁ ਲੋਕ ਖਾਂਦੇ ਆ? ਦੇਖ ਲਓ ਤੁਸੀਂ ਕਿੰਨਾ ਖੜਾ ਆਪਣੇ ਆਲੇ ਦੁਆਲੇ, ਹਰ ਇੱਕ ਵੱਟ ਬੰਨੇ ਤੇ ਇਹ ਖੜਾ ਹੈ, ਸੜਕਾਂ ਦੇ ਆਲੇ ਦੁਆਲੇ। ਤੇ ਇੰਗਲੈਂਡ ਨੇ ਇਹਨੂੰ ਉਗਾਉਣ ਵਾਸਤੇ ਮਨਜ਼ੂਰੀ ਲਈ ਹੈ। ਤੇ ਆਪਣੇ ਤਾਂ ਇਹ ਬਿਨਾਂ ਮਨਜ਼ੂਰੀ ਤੋਂ ਹੀ ਕਿੰਨਾ ਖੜਾ। ਐਂ ਤਾਂ ਫਿਰ ਸਾਰੇ ਲੋਕ ਹੀ ਇਹਨੂੰ ਖਾਣ ਲੱਗ ਜਾਂਦੇ। ਹੈ ਤਾਂ ਇਹ ਵੀ ਨਸ਼ਾ ਹੀ, ਜਿਹੜੇ ਇਹਨੂੰ ਖਾਂਦੇ ਆ ਉਹ ਕਹਿੰਦੇ ਇਹਦੇ ਵਿੱਚ ਪੂਰਾ ਨਸ਼ਾ। ਇਸ ਤਰ੍ਹਾਂ ਨਹੀਂ ਹੁੰਦਾ ਕਿ ਸ਼ਰਾਬ ਆਉਣ, ਸ਼ਰਾਬ ਕਿੰਨੇ ਸਾਰੇ ਲੋਕ।